ਦੇਖੋ ਜੀ, ਜਿੱਥੇ ਇੰਨਾ ਪਾਣੀ ਆ ਰਿਹਾ ਹੈ, ਹੜ੍ਹ ਆ ਰਿਹਾ ਆ, ਉੱਥੇ ਅਸੀਂ ਇਹੀ ਕਹਿੰਦੇ ਵੀ ਰੱਬ ਅੱਗੇ ਦੁਆ ਹੀ ਕਰ ਸਕਦੇ ਹਾਂ ਜੀ, ਹੋਰ ਕੁਛ ਨਹੀਂ ਕਰ ਸਕਦੇ। ਬਾਕੀ ਆ ਰਾਸ਼ਨ ਪੱਤਾ ਜੀ ਉਹਨਾਂ ਵਾਸਤੇ, ਜਿਹਨਾਂ ਕੋਲ ਨਹੀਂ ਕੁਛ ਵੀ ਪਹੁੰਚਦਾ, ਉਹਨਾਂ ਵਾਸਤੇ ਰਾਸ਼ਨ ਪੱਤਾ ਅਸੀਂ ਭੇਜ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਪੰਜਾਬ ਦੇ ਵਿੱਚ ਜਿਹੜੀ ਇਹ ਤਕਲੀਫ ਦੇਖ ਰਹੇ ਹਾਂ, ਇਹਦੇ ਨਾਲ ਸਾਡੇ ਸਾਰਿਆਂ ਦੇ ਸਾਨੂੰ ਬਹੁਤ ਦੁੱਖ ਹੈ, ਸਾਨੂੰ ਬੜੀ ਤਕਲੀਫ ਹੋ ਰਹੀ ਹੈ। ਜੋ ਸਾਡੇ ਅੰਨਦਾਤਾ ਨੇ, ਸਾਡੇ ਕਿਸਾਨ ਭਰਾ ਨੇ, ਭੈਣਾਂ ਨੇ, ਮਾਵਾਂ ਨੇ, ਔਰ ਸਪੈਸ਼ਲੀ ਜੋ ਉੱਥੇ ਦੇ ਡੰਗਰ ਨੇ, ਜੋ ਬੇਜ਼ੁਬਾਨ, ਜੋ ਇਸ ਤਕਲੀਫ ਨੂੰ ਸਹਿ ਰਹੇ ਨੇ, ਤੇ ਅਸੀਂ ਇੱਕ ਛੋਟੀ ਜਿਹੀ ਕੋਸ਼ਿਸ਼ ਕਰਕੇ ਜੇ ਉਹਨਾਂ ਦਾ ਦੁੱਖ ਘਟਾ ਸਕਦੇ ਹਾਂ, ਤੇ ਮੇਰਾ ਖਿਆਲ ਹੈ ਕਿ ਅਸੀਂ ਮਹਾਰਾਜ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਸਾਨੂੰ ਇੰਨੀ ਹਿੰਮਤ ਦਿੱਤੀ, ਇੰਨਾ ਬਲ ਦਿੱਤਾ ਕਿ ਅਸੀਂ ਇੱਕ ਛੋਟੀ ਜਿਹੀ ਕੋਸ਼ਿਸ਼ ਨਾਲ ਉਹਨਾਂ ਦੇ ਦੁੱਖ ਨੂੰ ਘਟਾਉਣ ਦੀ ਇੱਕ ਕੋਸ਼ਿਸ਼ ਕਰ।
ਹੂੰ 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 ਜਲੰਧਰ ਤੇਰਾ ਤੇਰਾ ਕਰਿਆਨਾ ਹੱਟੀ ਜਿਹੜੀ ਉਹਦੇ ਬਾਹਰ ਮੌਜੂਦ ਹੈਗੇ ਆ। ਜਿਸ ਤਰ੍ਹਾਂ ਕਿ ਆਪਾਂ ਜਾਣਦੇ ਆ, ਇਸ ਵੇਲੇ ਜਿਹੜੇ ਪੰਜਾਬ ਦੇ ਅੱਠ ਜ਼ਿਲ੍ਹੇ, ਜਿਨ੍ਹਾਂ ਚੋਂ ਕਮ ਸੇ ਕਮ ਜੇ ਆਪਾਂ ਗੱਲ ਕਰੀਏ ਦੋ ਸੌ ਪਿੰਡ ਜਿਹੜੇ ਇਸ ਵੇਲੇ ਹੈਗੇ ਆ ਹੜ੍ਹ ਦੀ ਮਾਰ ਦੇ ਵਿੱਚ ਹੈਗੇ ਆ, ਤਾਂ ਇਸ ਵੇਲੇ ਬਹੁਤ ਨਾਜ਼ੁਕ ਸਥਿਤੀ ਬਣੀ ਹੋਈ ਹੈ। ਫਸਲਾਂ ਦਾ ਹਾਲ ਬੁਰਾ ਹੈ, ਤਾਂ ਜਿਹੜੇ ਪਸ਼ੂ ਧਨ ਦਾ ਵੀ ਨੁਕਸਾਨ ਹੋਇਆ, ਲੋਕ ਬੇਘਰ ਹੋ ਗਏ ਆ, ਕਾਫੀ ਨੁਕਸਾਨ ਹੋਇਆ। ਤਾਂ ਜਿਹੜੇ ਸਾਡੇ ਪੰਜਾਬੀ ਭਰਾ ਹੈ, ਉਹ ਆਪਣੇ ਲੈਵਲ ਦੇ ਉੱਤੇ ਜਿਹੜੇ ਲੋਕਾਂ ਦੀ ਸੇਵਾ ਕਰਨ ਦੇ ਵਿੱਚ ਲੱਗੇ ਆ। ਅੱਜ ਆ ਤੁਹਾਨੂੰ ਦਿਖਾ ਰਹੇ ਤਸਵੀਰਾਂ ਤੁਹਾਨੂੰ, ਇਹ ਤੇਰਾ ਤੇਰਾ ਹੱਟੀ ਦੇ ਉੱਤੇ ਜਿੱਥੇ ਖੜੇ ਆ, ਇਹ ਆਪਣਾ ਜਿਹੜਾ ਅੱਜ ਇਹਨਾਂ ਨੇ ਇੱਥੋਂ ਸਮਾਨ ਦੀ ਜਿਹੜੀ ਪੈਕਿੰਗ ਕੀਤੀ ਜਾ ਰਹੀ ਹੈ, ਖਾਣ ਪੀਣ ਦੀਆਂ ਵਸਤੂਆਂ ਹੈਗੀਆਂ, ਹੋਰ ਵੀ ਜਿਹੜੀਆਂ ਵਸਤੂਆਂ ਹੈਗੀਆਂ ਜਿਹੜੀਆਂ ਇਹਨਾਂ ਨੇ ਅੱਜ ਸੁਲਤਾਨਪੁਰ ਦੇ ਪਿੰਡ ਜਿਹੜੇ ਲਾਗੇ ਪਿੰਡ ਹੈਗੇ ਉੱਧਰ ਜਾਣਾ। ਤੁਹਾਨੂੰ ਗੱਲਬਾਤ ਵੀ ਕਰਾਂਗੇ, ਤੁਹਾਨੂੰ ਸਾਰੀਆਂ ਤਸਵੀਰਾਂ ਦਿਖਾ ਰਹੇ ਹਾਂ ਜਿਹੜੀਆਂ ਇਸ ਵੇਲੇ ਜਲੰਧਰ ਤੋਂ ਤੁਹਾਨੂੰ ਤੇਰਾ ਤੇਰਾ ਹੱਟੀ ਤੋਂ ਤੁਹਾਨੂੰ ਦਿਖਾਈ ਜਾ ਰਹੀਆਂ। ਇਹ ਦਿਖਾ ਸਕਦਾ ਤੁਹਾਨੂੰ ਤੇਰਾ ਤੇਰਾ ਹੱਟੀ ਦਾ ਕਿਹੜਾ ਪਿੰਡ ਹੈ, ਤੁਸੀਂ ਅੱਜ ਕਿਹੜਾ ਏਰੀਆ ਜਿਹੜਾ ਤੁਸੀਂ ਅੱਜ ਕਰਨਾ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿਹੜਾ ਪਿੰਡ ਕਰਾਂਗੇ ਉਹ ਸੁਲਤਾਨਪੁਰ ਦੇ ਨਾਲ ਬਹੂਕੇ ਪਿੰਡ ਹੈਗਾ। ਉੱਥੋਂ ਸਾਨੂੰ ਫੋਨ ਆਇਆ ਸੀਗਾ ਵੀ ਉੱਥੇ ਸੇਵਾ ਦੀ ਲੋੜ ਹੈ। ਇਹ ਜਿਹੜੀ ਸੇਵਾ ਨਾ ਉਹ ਤੇਰਾ ਤੇਰਾ ਹੱਟੀ ਵੱਲੋਂ ਤੇ ਸਾਰੀ ਸੰਗਤ ਵੱਲੋਂ ਹੈਗੀ ਹੈ। ਸਾਡੇ ਵੀਰ ਜੀ ਹੈ ਜੋ ਗੁਰੂ ਜੀ ਵੱਲੋਂ ਸਾ- ਸਾਰੀ ਸੇਵਾ ਲੈ ਕੇ ਆਏ ਹਨ, ਇਹ ਤੁਸੀਂ ਦੇਖ ਰਹੇ ਹੋ। ਉਸ ਤੋਂ ਬਾਅਦ ਬ੍ਰਹਮ ਕੁਮਾਰੀ ਆਸ਼ਰਮ ਗ੍ਰੀਨ ਮਾਡਲ ਟਾਊਨ ਤੋਂ, ਗੁਰੂ ਗੋਬਿੰਦ ਸਿੰਘ ਨਗਰ ਤੋਂ, ਗੁਰੂ ਤੇਗ ਬਹਾਦਰ ਨਗਰ ਤੋਂ, ਜਲੰਧਰ ਸ਼ਹਿਰ ਦੇ ਅਲੱਗ-ਅਲੱਗ ਜਗ੍ਹਾ ਤੋਂ ਜਿਹੜੀ ਸੇਵਾ ਆਈ ਹੈ ਉਹ ਸਾਰੀ ਸੰਗਤ ਨੇ ਭੇਜੀ ਹੈ।
ਹਾਂਜੀ ਹਾਂਜੀ।
ਸਾਡੇ ਇੱਕ ਮੈਸੇਜ ਦੇ ਨਾਲ ਸੰਗਤ ਇੰਨਾ ਸਹਿਯੋਗ ਦਿੰਦੀ, ਤੁਸੀਂ ਦੇਖਦੇ ਪਏ ਹੋ ਪੂਰੀ ਦੁਕਾਨ ਭਰ ਦਿੱਤੀ ਸੰਗਤ ਨੇ। ਇਹ ਸੇਵਾ ਨਿਰੰਤਰ ਚੱਲਦੀ ਰਹੇਗੀ ਜਦੋਂ ਤੱਕ ਸੰਗਤ ਨੂੰ ਲੋੜ ਪੈਗੀ। ਅਸੀਂ ਇੱਦਾਂ ਹੀ ਸੰਗਤ ਦੇ ਨਾਲ ਸਹਿਯੋਗ ਦੇ ਨਾਲ ਸਾਰੇ ਕਾਰਜ ਕਰਾਂਗੇ। ਔਰ ਮੇਰੇ ਤੁਹਾਡੇ ਤੁਹਾਡੇ ਵਰਗੇ ਜਿਹੜੇ ਮੇਰੇ ਵੀਰ ਹਨ ਪ੍ਰੈਸ ਰਿਪੋਰਟਰ, ਜਿਹੜੇ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਉਂਦੇ, ਉਹ ਸਾਡੇ ਆਵਾਜ਼ ਪਹੁੰਚਾਉਣ ਦਾ ਮਤਲਬ ਇਹੀ ਹੈ ਕਿ ਸੰਗਤ ਨੂੰ ਪਤਾ ਲੱਗੇ ਕਿ ਸਭ ਕੁਝ ਸਮਾਨ ਚੱਲ ਰਿਹਾ ਤੇ ਨਾਲ ਰਲ ਕੇ ਸੇਵਾ ਕਰੀਏ ਜੀ।
ਜਿਸ ਤਰ੍ਹਾਂ ਤੁਸੀਂ ਆਪਣਾ ਐਡਾ ਵੱਡਾ ਉਪਰਾਲਾ ਕਰ ਰਹੇ ਹੋ, ਹੋਰ ਵੀ ਜਿਹੜੇ ਤੁਹਾਡੇ ਜਿਹੜੇ ਕਿਉਂਕਿ ਇਸ ਵੇਲੇ ਜੋ ਹਾਲਾਤ ਹੈਗੇ ਆ, ਦੇਖਿਆ ਜਾਵੇ ਇਹ ਰਾਜਨੀਤੀ ਦਾ ਵਿਸ਼ਾ ਨਹੀਂ ਹੈ, ਲੇਕਿਨ ਫਿਰ ਵੀ ਸਵਾਲ ਇਹ ਹੈ ਕਿਉਂਕਿ ਇਹ ਜਿਹੜਾ ਹਰ ਵਾਰੀ ਜਿਹੜੀ ਸਾਡੀ ਸਰਕਾਰਾਂ ਜਿਹੜੀਆਂ ਹੈਗੀਆਂ, ਸਾਡੀ ਪ੍ਰਸ਼ਾਸਨ ਆ ਜਿਹੜਾ, ਜਿਸ ਤਰ੍ਹਾਂ ਹੁਣ ਮੰਨ ਲਓ ਪੰਜਾਬ ਸਰਕਾਰ ਦੀ ਗੱਲ ਕਰੀਏ, ਦਾਅਵੇ ਹੈ ਕਿ ਜਿਹੜੀ ਹਰ ਰਾਹਤ ਸਮੱਗਰੀ ਵੀ ਪਹੁੰਚਾਈ ਜਾ ਰਹੀ, ਲੇਕਿਨ ਇਹ ਜਿਹੜੀਆਂ ਕੁਛ ਸਥਿਤੀ ਜਿਹੜੀ ਬਣੀ ਹੈ, ਇਹ ਜਦੋਂ ਉਸ ਤੋਂ ਪਹਿਲਾਂ ਆਕਲਨ ਕਰਨਾ ਹੁੰਦਾ ਵੀ ਕਿੱਥੇ ਕਿਹੜੀ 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 ਚੀਜ਼ ਦੀ ਜ਼ਰੂਰਤ ਹੈਗੀ ਹੈ, ਤਾਂ ਇਸ ਵੇਲੇ ਸਵਾਲ ਜਿਹੜੇ ਆ ਜਿਹੜੇ ਇਹਨਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ ਜੀ, ਜਿਹੜੇ ਹੜ੍ਹਾਂ ਦੀ ਸਥਿਤੀ ਤਾਂ ਪਤਾ ਹੀ ਹੈ, ਹਰ ਵਾਰ ਪੰਜਾਬ ਦੀ ਵਾਰੀ ਤਾਂ ਆਉਂਦੀ ਆਉਂਦੀ ਹੈ। ਇਹ ਜਿਹੜੇ ਨੀਤੀਆਂ ਨੇ, ਮਾਰੂ ਨੀਤੀਆਂ ਨੇ ਪੰਜਾਬ ਨੂੰ। ਅਸੀਂ ਇਹੀ ਚਾਹਾਂਗੇ, ਪ੍ਰਸ਼ਾਸਨ ਅੱਗੇ ਬੇਨਤੀ ਕਰਾਂਗੇ ਵੀ ਜਿਹੜੀ ਲੋੜ ਸਾਨੂੰ ਜਿਹੜੀ ਜੂਨ ਜੁਲਾਈ 'ਚ ਹੜ੍ਹਾਂ ਦੀ ਪੈਂਦੀ ਆ, ਉਹਨੂੰ ਅਪ੍ਰੈਲ ਮਈ ਦੇ ਵਿੱਚ ਪਹਿਲਾਂ ਹੱਲ ਕੀਤਾ ਜਾਵੇ, ਤਾਂ ਪੰਜਾਬ 'ਚ ਹੜ੍ਹ ਆਵੇ ਨਾ, ਇਹੋ ਜਿਹੀ ਮੁਸੀਬਤ ਆਵੇ ਨਾ, ਤਾਂ ਇਹ ਪੰਜਾਬ ਨੂੰ ਝੇਲਣਾ ਪਵੇ। ਪਰ ਜੇ ਪੰਜਾਬ ਦੇ ਕੋਈ ਮੁਸੀਬਤ ਆਉਂਦੀ ਹੈ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ ਵਾ, ਕਿਉਂਕਿ ਚੜ੍ਹਦੀ ਕਲਾ 'ਚ ਸਾਡੇ ਖਾਲਸਾ ਨੇ ਕਿਹਾ ਵਾ ਕਿ ਚੜ੍ਹਦੀ ਕਲਾ 'ਚ ਸਾਡੇ ਪੰਜਾਬੀਆਂ ਪੂਰੀ ਹਿੰਮਤ ਦਿੰਦਾ ਵਾ ਕਿ ਹਮੇਸ਼ਾ ਚੜ੍ਹਦੀ ਕਲਾ 'ਚ ਰਹੋ, ਕੋਈ ਮੁਸੀਬਤ ਆਵੇ ਤੇ ਖੜ੍ਹ ਕੇ ਰਹਿਣਾ ਵਾ, ਅੜਨਾ ਵਾ ਔਰ ਦਿਖਾਣਾ ਵਾ ਕਿ ਪੰਜਾਬੀ ਆ।
ਪੰਜਾਬੀ ਹਮੇਸ਼ਾ ਹੀ ਅੱਗੇ ਰਹਿੰਦੇ ਆ ਸੇਵਾ ਦੇ ਕੰਮਾਂ ਦੇ ਵਿੱਚ, ਤੁਸੀਂ ਵੀ ਦੱਸਿਆ, ਲੇਕਿਨ ਇੱਕ ਬੜਾ ਵਾਇਰਲ ਹੋ ਰਿਹਾ ਮੈਸੇਜ ਕਿ ਲੋਕ ਕਿਸੇ ਪੱਤਰਕਾਰ ਨੇ ਆਪਣੇ ਮੁੱਖ ਮੰਤਰੀ ਜੀ ਨੂੰ ਸਵਾਲ ਪੁੱਛਿਆ ਸੀ ਕਿ ਤੁਸੀਂ ਕਿਹਾ ਸੀਗਾ ਵੀ ਮੁਰਗੀਆਂ ਦਾ ਵੀ ਆਪਾਂ ਜਿਹੜਾ ਹੈਗਾ ਮੁਰਗੀਆਂ ਦਾ ਵੀ ਤਾਂ ਉਹਨਾਂ ਦਾ ਵੀ ਆਪਾਂ ਜਿਹੜਾ ਹੈਗਾ ਹਰਜਾਨਾ ਪੇਸ਼ ਕਰ ਦਿਆਂਗੇ।
ਦੇਖੋ, ਹਰਜਾਨਾ ਦੇਣਾ ਵੀ ਚਾਹੀਦਾ ਹੈ। ਜਿਹੜਾ ਜਿਹੜਾ ਪ੍ਰਸ਼ਾਸਨ ਹੈ ਜਾਂ ਆਪਣੀ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਹੈਗੇ ਨੇ, ਇਹਨਾਂ ਨੂੰ ਚਾਹੀਦਾ ਵਾ ਜਿੱਥੇ ਜਿੱਥੇ ਕੋਈ ਪ੍ਰੋਬਲਮ ਆਈ ਹੈ, ਜਿੱਥੇ ਕੋਈ ਸੇਵਾ ਦੀ ਲੋੜ ਹੈਗੀ ਹੈ, ਉੱਥੇ ਉਹਨਾਂ ਹਰਜਾਨਾ ਦੇਣਾ ਚਾਹੀਦਾ ਬਣਦਾ ਵੀ ਸਾਰਾ ਜੀ।
ਤੇ ਇਸ ਵੇਲੇ ਤੁਸੀਂ ਕਿਹੜੀ ਕਿਹੜੀ ਜ਼ਰੂਰਤ ਦੀ ਵਸਤੂ ਹੈ ਜਾਂ ਕਿਹੜੀ ਕਿਹੜੀ ਤੁਸੀਂ ਜਿਹੜੀ ਇਸ ਵੇਲੇ ਤੁਹਾਨੂੰ
ਤੁਸੀਂ ਦੇਖਦੇ ਹੋ ਸਾਡੇ ਪੈਕਿੰਗ ਸ਼ੁਰੂ ਹੋ ਗਈ ਹੈ, ਸਾਰੀ ਸੰਗਤ ਪੈਕਿੰਗ ਕਰ ਰਹੀ ਹੈ। ਸਟਾਰਟਿੰਗ ਹੈਗੀ।
ਆ ਤੁਹਾਨੂੰ ਦਿਖਾ ਰਹੇ ਤਸਵੀਰਾਂ, ਲੱਦਿਆ ਜਾ ਰਿਹਾ ਸਮਾਨ, ਲੱਦਿਆ ਜਾ ਰਿਹਾ।
ਹਾਂਜੀ, ਆਹ ਦੇਖੋ ਵੀਰ ਜੀ, ਖੰਡ, ਪੱਤੀ, ਓਡੋਮੋਸ, ਸੈਂਟਰੀ ਪੈਡ, ਬਿਸਕੁਟ, ਰਸ, ਬ੍ਰੈਡ, ਟੁੱਥਪੇਸਟ, ਬ੍ਰਸ਼, ਇਹ ਸਾਰੀ ਸੇਵਾ।
ਤਸਵੀਰਾਂ ਤੁਹਾਨੂੰ ਅੰਦਰ ਦੀਆਂ ਵੀ ਦਿਖਾ ਦਿੰਦੇ ਹਾਂ ਤੁਹਾਨੂੰ।
ਇਹ ਸਾਰੇ ਦੇਖੋ ਤੁਸੀਂ ਤਸਵੀਰਾਂ ਦੇਖ ਲਓ, ਇਹ ਤੁਹਾਨੂੰ ਸਾਰੀ ਤਸਵੀਰਾਂ ਦਿਖਾਣੇ ਪਏ ਆ। ਇਹ ਅੰਦਰ ਪੈਕਿੰਗ ਹੋ ਰਹੀ ਹੈ, ਇਹ ਸਾਰੀ ਸੇਵਾ ਚੱਲ ਰਹੀ ਹੈ ਜੀ, ਸੰਗਤ ਨਾਲ ਨਾਲ ਕਰ ਰਹੀ ਹੈ। ਇਹ ਦੇਖੋ, ਇਹ ਸਾਰਾ ਸਮਾਨ ਸੰਗਤ
ਨਹੀਂ, ਇਹਦੇ 'ਚ ਇਹ ਪੈਣਾ।
ਇਹ ਸਾਰਾ ਸਮਾਨ ਜਿਹੜਾ ਹੈਗਾ ਤੁਹਾਨੂੰ ਦਿਖਾਇਆ ਜਾ ਰਿਹਾ ਤੁਹਾਨੂੰ।
ਨੇ ਭੇਜਿਆ ਜੀ, ਸਾਰਾ ਸਮਾਨ ਸੰਗਤ ਨੇ ਭੇਜਿਆ ਜੀ।
ਆਹ ਤੁਹਾਨੂੰ ਤਸਵੀਰਾਂ ਜਿਹੜੀਆਂ ਬਿਲਕੁਲ ਨੇੜੇ ਤੋਂ ਦਿਖਾ ਰਹੇ, ਇਹ ਬਿਸਕੁਟ ਹੈਗੇ ਆ। ਆਹ ਜਿਹੜੀ ਤੁਸੀਂ ਦੇਖ ਸਕਦੇ ਹੋ ਟੁੱਥਪੇਸਟ ਵਗੈਰਾ, ਓਡੋਮਾਸ ਵਗੈਰਾ ਹੈਗੀਆਂ, ਟੁੱਥਪੇਸਟ ਪਈ ਹੈ, ਬਰਸ਼ ਪਏ ਆ। ਸਰ, ਤੁਹਾਡਾ ਕੀ ਕਹਿਣਾ ਜੋ ਇਸ ਵੇਲੇ ਐਡੇ ਵੱਡੇ ਉਪਰਾਲੇ ਦੇ ਵਿੱਚ ਤੁਸੀਂ ਲੱਗੇ ਹੋ, ਐਡੀ ਵੱਡੀ ਸੇਵਾ ਤੁਹਾਨੂੰ ਜਿਹੜੀ ਇਸ ਵੇਲੇ, ਤੁਹਾਡਾ ਕੀ ਕਹਿਣਾ?
ਦੇਖੋ ਜੀ, ਜਿੱਥੇ ਇੰਨਾ ਪਾਣੀ ਆ ਰਿਹਾ, ਹੜ੍ਹ ਆ ਰਿਹਾ ਆ, ਉੱਥੇ ਅਸੀਂ ਇਹੀ ਕਹਿੰਦੇ ਵੀ ਰੱਬ ਅੱਗੇ ਦੁਆ ਹੀ ਕਰ ਸਕਦੇ ਹਾਂ ਜੀ, ਹੋਰ ਕੁਛ ਨਹੀਂ ਕਰ ਸਕਦੇ। ਬਾਕੀ ਆ ਰਾਸ਼ਨ ਪੱਤਾ ਜੀ ਉਹਨਾਂ ਵਾਸਤੇ, ਜਿਹਨਾਂ ਕੋਲ ਨਹੀਂ ਕੁਛ ਵੀ ਪਹੁੰਚਦਾ, ਉਹਨਾਂ ਵਾਸਤੇ ਰਾਸ਼ਨ ਪੱਤਾ ਅਸੀਂ ਭੇਜ ਰਹੇ ਹਾਂ। ਬਾਕੀ
ਸਾਨੂੰ ਤੁਹਾਡੇ ਤੇ ਵੀ ਮਾਣ ਹੈ, ਆਪਣੇ ਪੰਜਾਬੀਆਂ ਤੇ ਮਾਣ ਹੈ, ਲੇਕਿਨ ਇੱਕ ਸਵਾਲ ਹਮੇਸ਼ਾ ਰਹਿੰਦਾ ਕਿ ਹਰ ਵਾਰੀ ਜਿਹੜੀ ਇਹ ਸਥਿਤੀ ਬਣਦੀ ਹੈ ਹੜ੍ਹ ਦੀ ਜਿਹੜੀ ਜਿਹੜੀ ਹੈ, ਲੇਕਿਨ ਇਸ ਵਾਰੀ ਜੇ ਦੇਖਿਆ ਜਾਵੇ ਸਵਾਲ ਇਹ ਖੜੇ ਹੋਏ ਕਿ ਪਚਾਸੀ ਤੋਂ ਬਾਅਦ ਇਹ ਜਿਹੜਾ ਹੜ੍ਹ ਇਸ ਵੇਲੇ ਜਿਹੜੀ ਉਹ ਸਥਿਤੀ ਬਣੀ, ਦੋ ਸੌ ਪਿੰਡ ਸਾਡੇ ਜਿਹੜੇ ਇਸ ਵੇਲੇ ਡੁੱਬੇ ਆ, ਲੇਕਿਨ ਇਹ ਪੰਜਾਬ ਸਰਕਾਰ ਜਾਂ ਉਹਨਾਂ ਨੂੰ ਪਤਾ ਹੁੰਦਾ ਵੀ ਹੜ੍ਹ ਆਣੇ ਆ, ਉਸ ਤੋਂ ਪਹਿਲਾਂ ਆਕਲਨ ਕਰਨਾ ਹੁੰਦਾ ਜਾਂ ਕੀ ਹੈ? ਤੁਸੀਂ ਇਹਨਾਂ ਚੀਜ਼ਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਗੌਰਮੈਂਟ ਤਾਂ ਕੁਛ ਵੀ ਨਹੀਂ ਕਰਦੀ।
ਨਾ ਕਿਸੇ ਕੋਲ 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 ਖਾਣਾ ਪਹੁੰਚਦਾ, ਨਾ ਕਿਸੇ ਕੋਲ ਪਹੁੰਚਦਾ। ਸਰ, ਜੋ ਕਰਦੀ ਹੈ ਸਭ ਜਨਤਾ ਹੀ ਕਰਦੀ ਹੈ ਜੀ। ਜੋ ਪੰਜਾਬੀ ਆ, ਪੰਜਾਬੀ ਦਾ ਸ- ਇੱਜ਼- ਇੱਜ਼ਤ ਮਾਣ ਕਰਦੇ ਆ ਤੇ ਸਤਿਕਾਰ ਕਰਦੇ ਆ ਤੇ ਉਹਨਾਂ ਵਾਸਤੇ ਸਮਾਨ ਰਾਸ਼ਨ ਪਾਤਾ ਭੇਜਦੇ ਆ ਜੀ।
ਅਸੀਂ ਬਹੁਤ ਸਾਰੇ ਪਿੰਡ ਐਸੇ ਦੇਖੇ ਜਿੱਥੇ ਹਜੇ ਤੱਕ ਵੀ ਰਾਸ਼ਨ ਦੀ ਲੋਕ ਭਾਲ ਕਰ ਰਹੇ ਆ ਵੀ ਕਦੋਂ ਆਏਗਾ, ਲੇਕਿਨ ਸਾਡੇ ਪੰਜਾਬੀ ਵੀਰ ਹਮੇਸ਼ਾ ਅੱਗੇ ਰਹਿੰਦੇ ਆ ਆਪਣੀ। ਆਹ ਤੁਸੀਂ ਦੇਖ ਸਕਦੇ ਹੋ, ਆਹ ਜਿਹੜੇ ਬੋਰੇ, ਸਾਰਾ ਸਮਾਨ ਜਿਹੜਾ ਪੈਕ ਕੀਤਾ ਹੋਇਆ, ਤਾਂ ਬੜੀ ਆਪਣੀ ਆਸ਼ਾ ਲੈ ਕੇ ਜਿਹੜੇ ਲੋਕ ਬ- ਦੇਖ ਰਹੇ ਆ, ਅੱਜ ਉਹਨਾਂ ਨੂੰ ਸਮਾਨ ਤੇਰਾ ਤੇਰਾ ਹੱਟੀ ਵੱਲੋਂ ਹੀ ਪਹੁੰਚਾਇਆ ਜਾਏਗਾ। ਸਰ, ਇਸ ਵੇਲੇ ਤੁਹਾਡਾ ਕੀ ਕਹਿਣਾ ਜੀ, ਤੁਸੀਂ ਕੀ ਮਹਿਸੂਸ ਕਰਦੇ ਹੋ, ਕੀ ਹੁਣ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਪੰਜਾਬ ਦੇ ਵਿੱਚ ਜਿਹੜੀ ਇਹ ਤਕਲੀਫ ਦੇਖ ਰਹੇ ਹਾਂ, ਇਹਦੇ ਨਾਲ ਸਾਡੇ ਸਾਰਿਆਂ ਦੇ ਸਾਨੂੰ ਬਹੁਤ ਦੁੱਖ ਹੈ, ਸਾਨੂੰ ਬੜੀ ਤਕਲੀਫ ਹੋ ਰਹੀ ਹੈ ਜੋ ਸਾਡੇ ਅੰਨਦਾਤਾ ਨੇ, ਸਾਡੇ ਕਿਸਾਨ ਭਰਾ ਨੇ, ਭੈਣਾਂ ਨੇ, ਮਾਵਾਂ ਨੇ, ਔਰ ਸਪੈਸ਼ਲੀ ਜੋ ਉੱਥੇ ਦੇ ਡੰਗਰ ਨੇ, ਜੋ ਬੇਜ਼ੁਬਾਨ ਜੋ ਇਸ ਤਕਲੀਫ ਨੂੰ ਸਹਿ ਰਹੇ ਨੇ।
ਹੂੰ ਹੂੰ ਹੂੰ
ਤੇ ਅਸੀਂ ਇੱਕ ਛੋਟੀ ਜਿਹੀ ਕੋਸ਼ਿਸ਼ ਕਰਕੇ ਜੇ ਉਹਨਾਂ ਦਾ ਦੁੱਖ ਘਟਾ ਸਕਦੇ ਹਾਂ, ਤੇ ਮੇਰਾ ਖਿਆਲ ਹੈ ਕਿ ਅਸੀਂ ਮਹਾਰਾਜ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਸਾਨੂੰ ਇੰਨੀ ਹਿੰਮਤ ਦਿੱਤੀ, ਇੰਨਾ ਬਲ ਦਿੱਤਾ ਕਿ ਅਸੀਂ ਇੱਕ ਛੋਟੀ ਜਿਹੀ ਕੋਸ਼ਿਸ਼ ਨਾਲ ਉਹਨਾਂ ਦੇ ਦੁੱਖ ਨੂੰ ਘਟਾਉਣ ਦੀ ਇੱਕ ਕੋਸ਼ਿਸ਼ ਕਰ ਸਕੀਏ।
ਦੇਖੋ, ਤੁਸੀਂ ਉਹਨਾਂ ਨੂੰ ਜੋ ਫਿਲਹਾਲ ਜੋ ਇਸ ਵੇਲੇ ਮੌਜੂਦਾ ਹਾਲਾਤ ਹੈਗੇ ਆ, ਉਹਨੂੰ ਤੁਸੀਂ ਲੋਕਾਂ ਦੀ ਜ਼ਰੂਰਤਾਂ ਦੀ ਚੀਜ਼ ਜਿਹੜੀ ਚੀਜ਼ਾਂ ਹੈਗੀਆਂ ਉਹ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਲੇਕਿਨ ਲੋਕਾਂ ਦਾ ਜਿਹੜਾ ਹੈਗਾ ਇਸ ਵੇਲੇ ਪਸ਼ੂ ਧਨ ਦੀ ਗੱਲ ਕਰੀਏ, ਫਸਲਾਂ ਦੀ ਗੱਲ ਕਰੀਏ, ਲੋਕ ਬੇਘਰ ਹੋ ਗਏ ਆ, ਜਿਨ੍ਹਾਂ ਦਾ ਲੱਖਾਂ ਰੁਪਏ ਦਾ ਜਿਹੜਾ ਨੁਕਸਾਨ ਹੋ ਗਿਆ। ਘਰ ਬੜੀ ਬਹੁਤ ਹੀ ਮਿਹਨਤ ਨਾਲ ਔਰ ਬਹੁਤ ਹੀ ਸਾਰੀ ਪੂੰਜੀ ਜਿਹੜੀ ਇਕੱਠੀ ਕਰਕੇ ਬਣਾਇਆ ਜਾਂਦਾ, ਲੋਕਾਂ ਦਾ ਬੜਾ ਨੁਕਸਾਨ ਹੋਇਆ। ਇਹ ਜਿਹੜੀ ਪੰਜਾਬ ਸਰਕਾਰ ਹੈ, ਵੱਡਾ ਸਵਾਲ ਜਿਹੜਾ ਇਸ ਵੇਲੇ ਹੈਗਾ, ਕਿਉਂਕਿ ਇਹ ਆਕਲਨ ਜਿਹੜਾ ਹੁੰਦਾ ਪਹਿਲਾਂ ਕਰਨਾ ਹੁੰਦਾ ਵੀ ਹੜ੍ਹ ਆਉਣਗੇ, ਉਹਨਾਂ ਨੂੰ ਕਿਸ ਤਰ੍ਹਾਂ ਸਾਰੀ ਵਿਵਸਥਾ ਸਾਰੀ ਦੇਖਣੀ ਹੁੰਦੀ ਹੈ, ਕਿਤੇ ਸਫਾਈ ਦੀ ਲੋੜ ਹੈ, ਕਿਤੇ ਕੁਛ ਆ, ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ ਜੀ, ਮੈਂ ਮੈਨੂੰ ਲੱਗਦਾ ਕਿ ਮੈਂ ਕੋਈ ਇਸ ਗੱਲ ਦਾ ਸਿਆਸੀ ਜਵਾਬ ਦੇਣ ਲਈ ਸ਼ਾਇਦ ਸਮਰੱਥ ਨਹੀਂ ਹੈਗਾ, ਮੈਂ ਵੀ ਕੈਪੇਬਲ ਨਹੀਂ ਹੈਗਾ, ਲੇਕਿਨ ਮੈਂ ਇੰਨਾ ਜ਼ਰੂਰ ਕਵਾਂਗਾ, ਇਸ ਟਾਈਮ ਇਨਸਾਨੀਅਤ ਦਾ ਮੁੱਦਾ ਹੈ, ਸਿਆਸਤ ਜਾਂ ਕੀ ਕਿਲੋ ਕਿੱਦਾਂ ਰੋਕ ਸਕਦਾ ਸੀ।
ਨਹੀਂ, ਇਹ ਸਿਆਸਤ ਨਹੀਂ, ਇਹ ਇਨਸਾਨੀਅਤ ਦਾ ਹੀ ਮੁੱਦਾ ਹੈਗਾ।
ਇਹ ਇਨਸਾਨੀਅਤ ਦਾ ਮੁੱਦਾ ਹੈ, ਇਨਸਾਨੀਅਤ ਦਾ ਮੁੱਦਾ ਸਿਆਸਤ ਦਾ ਮੁੱਦਾ ਜੁੜਿਆ ਹੋਇਆ ਹੈ।
ਹੂੰ
ਉਹ ਸਿਆਸਤੀ ਜਿਹੜੇ ਸਾਡੇ ਬੰਦੇ ਨੇ, ਜਿਹੜੇ ਸਾਡੇ ਲੈਜਿਸਲੇਟਿਵ ਅਸੈਂਬਲੀ 'ਚ ਬੈਠੇ ਨੇ, ਸਾਡੇ ਮਿਨਿਸਟਰ ਸਾਹਿਬ ਨੇ, ਸਾਡੇ ਚੀਫ ਮਿਨਿਸਟਰ ਸਾਹਿਬ ਨੇ।
ਪਰ ਇਹ ਵੀ ਆਪਾਂ ਦੇਖ ਰਹੇ ਹਾਂ ਇਸ ਵੇਲੇ ਸਿਆਸਤ ਦੀ ਤੁਸੀਂ ਗੱਲ ਕੀਤੀ ਹੈ, ਸਿਆਸਤ ਵੀ ਹੋ ਰਹੀ ਹੈ, ਸਭ ਜਾ ਕੇ ਉੱਥੇ ਸੀ, ਲੇਕਿਨ ਉਸ ਤੋਂ ਪਹਿਲਾਂ ਵੀ ਜਿਹੜਾ ਇਹ ਸਾਰਾ ਜਿਹੜਾ ਜ਼ਰੂਰੀ ਹੁੰਦਾ ਕਿ ਉਹਦਾ ਆਕਲਨ ਕਰੀਏ, ਸਰਕਾਰ ਦੇ ਕੰਨ ਖੋਲੀਏ ਜਾਂ ਸਰਕਾਰ ਤੱਕ ਪਹੁੰਚਾਈਏ ਕਿੱਥੇ ਕਿਹੜੀ ਕਿਹੜੀ ਚੀਜ਼ ਜ਼ਰੂਰਤ ਹੈ, ਪਹਿਲਾਂ ਨਹੀਂ ਬੋਲਦਾ ਕੋਈ।
ਸਰ, ਮੈਂ ਪ੍ਰੈਜ਼ੈਂਟਲੀ ਜੋ ਸਮਝਦਾ ਕਿ ਇਸ ਵਕਤ ਇਹ ਛੋਟੀ ਜਿਹੀ ਮਦਦ, ਕੋਈ ਇਹ ਨਹੀਂ ਕਿ ਸਾਡੇ ਵਾਂਗ ਨਜ਼ਾਰਾ ਹਜ਼ਾਰਾਂ ਲੋਕ ਮੇਰੇ ਖਿਆਲ ਇਸ ਉਪਰਾਲੇ 'ਚ ਹੈਗੇ ਨੇ ਔਰ ਸੈਂਕੜੋਂ ਪਿੰਡ ਜਿਹੜੇ ਨੇ ਤਕਲੀਫ 'ਚ ਨੇ। ਹੁਣ ਅਸੀਂ ਤੇ ਛੋਟੀ ਜਿਹੀ ਕੋਸ਼ਿਸ਼ ਕਰਕੇ ਇੱਕੋ ਪਿੰਡ ਜਾ ਸਕਦੇ ਹਾਂ।
ਹੂੰ ਹੂੰ
ਸੋ ਮੈਂ ਅਪੀਲ ਕਰਾਂਗਾ, ਵੱਧ ਤੋਂ ਵੱਧ ਲੋਕੀ ਆਪਣੇ ਘਰਾਂ ਤੋਂ ਨਿਕਲਣ, ਜਿਨ੍ਹਾਂ ਕੋਲ ਬਲ ਹੈ, ਜਿਨ੍ਹਾਂ ਕੋਲ ਸਮਰੱਥਾ ਹੈਗੀ ਹੈ, ਜਿਨ੍ਹਾਂ ਰੱਬ ਨੇ ਦਿੱਤਾ ਹੈ, ਉਹ ਅੱਜ ਆਪਣੀ ਇਸ ਬਲ ਨੂੰ ਅੱਗੇ ਵੰਡਣ, ਉਸ ਤਕਲੀਫ ਦੇ ਵਿੱਚ ਉਹਨਾਂ ਦੀ ਮਦਦ ਕਰਨ ਲਈ ਸ਼ਾਮਲ ਹੋਣ।
ਹੂੰ ਹੂੰ
ਬਾਕੀ ਚੀਜ਼ਾਂ ਡੈਫੀਨੇਟਲੀ ਇਹਨੂੰ ਅਗਲੇ ਸਾਲ ਜਾਂ ਉਸ ਤੋਂ ਅਗਲੇ ਸਾਲ ਅਸੀਂ ਕਦੀ ਨਹੀਂ ਚਾਹਾਂਗੇ ਇਹੋ ਜਿਹੇ ਹੜ੍ਹ ਦੁਬਾਰਾ ਆਉਣ।
ਹੂੰ
ਪੰਜਾਬ ਖੁਸ਼ਹਾਲ ਰਵੇ, ਪੰਜਾਬ ਸਾਰੇ ਦੇਸ਼ ਨੂੰ ਅੱਜ ਸਾਡਾ ਮਾਣ ਹੈ। ਪੰਜਾਬ ਪੰਜਾਬ ਦੀ ਗੱਲ ਕਰਦੀ ਚਿਹਰੇ ਤੇ ਮੁਸਕਾਨ ਆ ਜਾਂਦੀ ਹੈ।
ਹੂੰ
ਲੋਕੀ ਖੁਸ਼ ਹੋ ਜਾਂਦੇ ਨੇ ਵੀ ਤੂੰ ਪੰਜਾਬੀ ਹੈ, ਪੰਜਾਬੀ ਆ ਗਏ ਹੋ, ਇਹ ਦੇਖੋ ਨਾ ਕੀ ਸਾਡਾ ਨਾਂ ਕਿੱਥੇ ਚਲਾ ਗਿਆ।
ਹੂੰ ਹੂੰ
ਲੇਕਿਨ ਇਹ ਤਕਲੀਫ ਸਾਡੇ ਕੋਲ ਨਹੀਂ ਦੇਖੀ ਜਾ ਰਹੀ। ਅਸੀਂ ਰਲ ਮਿਲ ਕੇ ਛੋਟੀ ਜਿਹੀ ਕੋਸ਼ਿਸ਼ ਕਰਕੇ ਇਹ ਤਕਲੀਫ ਨੂੰ ਘਟਾਉਣ ਦੀ ਕੋਸ਼ਿਸ਼ ਕਰੀਏ।
ਜਿਸ ਤਰ੍ਹਾਂ ਸਾਨੂੰ ਦੱਸਿਆ ਕਿ ਵੀ ਤਕਲੀਫ ਬਹੁਤ ਵੱਡੀ ਹੈ, ਲੋਕਾਂ ਦਾ ਜਿਹੜਾ ਘਾਟਾ ਹੈ, ਜਿਹੜਾ ਨੁਕਸਾਨ ਹੋਇਆ, ਉਹ ਪੂਰਾ ਨਹੀਂ ਕੀਤਾ ਜਾ ਸਕਦਾ, ਲੇਕਿਨ ਫਿਲਹਾਲ ਜੋ ਲੋਕ ਸਥਿਤੀ ਬਣੀ ਆ, ਉਹਨਾਂ ਨੂੰ ਇਸ ਵੇਲੇ ਜ਼ਰੂਰਤਾਂ ਦਾ ਜਿਹੜਾ ਸਮਾਨ ਹੈ, ਉਹ ਤੇਰਾ ਤੇਰਾ ਹੱਟੀ ਵੱਲੋਂ ਤੁਸੀਂ ਦੇਖ ਰਹੇ ਹੋ ਪੈਕ ਕੀਤਾ ਜਾ ਰਿਹਾ ਗੱਡੀਆਂ ਦੇ ਵਿੱਚ। ਇਸ ਵੇਲੇ ਆਹ ਸਾਰੀ ਟੁੱਥਪੇਸਟ ਵਗੈਰਾ ਸਾਰੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ। ਤਾਂ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ ਕਿ ਵੀ ਇਸ ਵੇਲੇ ਤੁਹਾਡਾ ਕੀ ਕਹਿਣਾ। ਕੰਮ ਸਰਕਾਰਾਂ ਦੇ ਵੀ ਹੈਗੇ ਆ, ਲੇਕਿਨ ਹਰ ਵਾਰੀ ਜਿਹੜੀ ਹੜ੍ਹ ਦੀ ਮਾਰ ਜਿਹੜੀ ਸਾਡੇ ਕਿਸਾਨਾਂ ਨੂੰ ਝੱਲਣੀ ਪੈਂਦੀ ਹੈ, ਭਾਰੀ ਨੁਕਸਾਨ ਹੋਇਆ ਆ। ਤੁਸੀਂ ਦੇਖ ਸਕਦੇ ਵੀ ਸਮਾਨ ਜਿਹੜਾ ਆ, ਤਰਪਾਲਾਂ ਵਗੈਰਾ ਜਿਹੜੀਆਂ ਹੈਗੀਆਂ ਆ ਸਾਰਾ।
ਇਹ ਇੱਕ ਲਫ- ਅਹ ਥੈਲੇ ਦੇ ਵਿੱਚ ਟੋਟਲ ਨੌ ਆਈਟਮਾਂ ਹੈਗੀਆਂ ਨੇ ਤੇ ਸਾਡਾ ਟੀਚਾ ਢਾਈ ਸੌ ਪੈਕਟ ਦਾ ਸੀਗਾ, ਪਰ ਸੰਗਤ ਦਾ ਸਹਿਯੋਗ ਇੰਨਾ ਮਿਲ ਗਿਆ ਕਿ ਸਾਡੇ ਕੋਲ ਪੰਜ ਸੌ ਪੈਕਟ ਤਿਆਰ ਹੋ ਗਿਆ।
ਹਾਂਜੀ। ਹੂੰ
ਹੁਣ ਅੱਜ ਪੰਜ ਸੌ ਪੈਕਟ ਹੀ ਜਾਏਗਾ ਜੀ।
ਇਹਦੇ ਵਿੱਚ ਟੁੱਥਪੇਸਟ ਹੈ, ਜ਼ਰੂਰਤ ਦਾ ਸਾਰਾ ਸਮਾਨ ਹੈ, ਖਾਣ ਪੀਣ ਦਾ ਵੀ ਸਮਾਨ ਹੈ।
ਸਾਰਾ ਜ਼ਰੂਰਤ ਸਮਾਨ ਹੈ ਜੀ। ਸ- ਹਾਂਜੀ, ਇਹਦੇ ਬ੍ਰਸ਼ ਹੈ, ਪੇਸਟ ਹੈ, ਓਡੋਮੋਸ ਹੈ, ਬ੍ਰੈਡ ਹੈ, ਰਸ ਹੈ, ਖੰਡ ਹੈ, ਪੱਤੀ ਹੈ, ਇਹ ਸਾਰਾ ਸਮਾਨ ਜਾਏਗਾ ਜੀ।